ਜੋ ਹਲਾਤਾਂ ਨੂੰ ਦੇਖਦੇ ਹੋ ਕਿ ਲਈ ਤੁਸੀਂ ਜਾਣਦੇ ਹੋ ਕਿ ਪੰਜਾਬ ਦੇ ਵਿੱਚ 23 ਦੇ 23 ਜ਼ਿਲ੍ਹਿਆਂ ਨੂੰ ਜਿਹੜਾ ਫਲੱਡ ਅਫੈਕਟਡ ਕਰਕੇ ਪੂਰੀ ਸਟੇਟ ਨੂੰ ਘੋਸ਼ਿਤ ਕੀਤਾ ਗਿਆ ਤਾਂ ਅਗਲੇ ਇਸ ਸੰਬੰਧਿਤ 7 ਤਰੀਕ ਤੱਕ ਪੰਜਾਬ ਦੇ ਸਾਰੇ ਵਿਦਿਅਕ ادارے ਚਾਹੇ ਉਹ ਪ੍ਰਾਈਵੇਟ ਹੈ ਚਾਹੇ ਉਹ ਸਰਕਾਰੀ ਹੈ ਚਾਹੇ ਉਹ ਅਨਐਡੀਡ ਨੇ ਏਡੀਡ ਨੇ ਸਾਰੇ ਸਕੂਲਸ ਕਾਲਜਸ ਯੂਨੀਵਰਸਿਟੀਆਂ ਪਲੱਸ ਜਿਹੜੇ ਹੈ ਪੋਲੀਟੈਕਨਿਕਸ ਪਲੱਸ ਆਈਟੀਆਈਸ ਉਹ ਬੰਦ ਰਹਿਣਗੇ ਦੂਜੀ ਗੱਲ ਇਹ ਹੈ ਕਿ ਜਿੱਥੇ ਜਿੱਥੇ ਜਿਹੜੇ ਸਾਡੇ ਕਾਲਜ ਯੂਨੀਵਰਸਟੀਆਂ ਦੇ ਵਿੱਚ ਜਿਹੜੇ ਬੱਚੇ ਉਹ ਅਰਲੇ ਸੁਬਿਆਂ ਤੋਂ ਜਾਂ ਪੰਜਾਬ ਤੋਂ ਹੌਸਟਲਾਂ ਚ ਰਹਿੰਦੇ ਆ ਉਹਨਾਂ ਦੇ ਰਹਿਣ ਸਹਿਣ ਦਾ ਸਾਰਾ ਬੰਦੂਬਸ ਉਹਨਾਂ ਹੌਸਟ ਉਹਨਾਂ ਕਾਲਜਿਸ ਤੇ ਉਹਨਾਂ ਯੂਨੀਵਰਸਿਟੀਆਂ ਦੀ ਐਡਮਿਨਿਸਟ੍ਰੇਸ਼ਨ ਦਾ ਹੋਊਗਾ ਇੱਕ ਜਿਹੜਾ ਹੋਰ ਇੱਕ ਸਖਤ ਹਦਾਇਤ ਹੈ ਸਾਰੇ ਪ੍ਰਾਈਵੇਟ ਸਕੂਲਸ ਨੂੰ ਬਹੁਤ ਸਾਰੀ ਕੰਪਲੇਂਟ ਆਂਦੀ ਹੈ ਕਿ ਜਦੋਂ ਛੁੱਟੀ ਦਾ ਮਤਲਬ ਹੁੰਦਾ ਹੈ ਕਿ ਸਕੂਲ ਬੰਦ ਹੈ ਉਹਦੇ ਵਿੱਚ ਟੀਚਰਾਂ ਨਾਲ ਵੀ ਆਣਾ ਹੁੰਦਾ ਬਹੁਤ ਸਾਰੇ ਟੀਚਰਾਂ ਨੂੰ ਉਹ ਧੱਕੇ ਨਾਲ ਬੁਲਾਉਂਦੇ ਨੇ ਇਸ ਕਰਕੇ ਕੋਈ ਵੀ ਜਿਹੜਾ ਪ੍ਰਾਈਵੇਟ ਸਕੂਲ ਐਦਾਂ ਦਾ ਜਿਨ੍ਹਾਂ ਦੇ ਖਿਲਾਫ ਕੰਪਲੇਂਟਸ ਆਉਗੇ ਉਹ ਵੀ ਇਲਾਵਾ ਇਸ ਵਕਤ ਸਭ ਦੀ ਲੋਡ ਹੈ ਸਾਨੂੰ ਸਾਥ ਜਿੱਥੇ ਤਾਂ ਕਿ ਰਿਲੀਫ ਡਿਪਟ ਮੰਲੀ ਵਾਲਾਰੇ ਉੱਥੇ ਠੀਕ ਹੈ ਪਰ ਜਿਹੜਾ ਪ੍ਰਾਈਵੇਟ ਸਕੂਲਾਂ ਦੇ ਵਿੱਚ ਟੀਚਰਸ ਨੂੰ ਬੁਲਾ ਕੇ ਪਰ ਟੀਚਰਸ ਦੀ ਵੀ ਜਾਨ ਜਿੰਨੀ ਸਾਡੇ ਬੱਚਿਆਂ ਦੀ ਜਾਨ ਆ ਉਹ ਨਹੀਂ ਤੇ ਸਕੂਲ ਇੱਕ ਬਹੁਤ ਕਿਸੇ ਨਹੀਂ ਚਾਹੁੰਦੇ ਕਿਸੇ ਵੀ ਸਕੂਲ 'ਚ ਕੋਈ ਹਾਦਸਾ ਹੋਵੇ ਲਗਾਤਾਰ ਸਰਕਾਰ ਦੇ ਨਾਲ ਇਮਾਰਤਾਂ ਵੀ ਕਮਜ਼ੋਰ ਹੋ ਜਾਂਦੀਆਂ ਤੇ ਜਦੋਂ ਤੱਕ ਇੱਕ ਇੱਕ ਸਕੂਲ ਚੈੱਕ ਨਹੀਂ ਹੁੰਦਾ ਉਦੋਂ ਤੱਕ ਕਿਸੇ ਵੀ ਅਸੀਂ ਆਪਣੇ ਅਧਿਆਪਕ ਦੀ ਆਪਣੇ ਬੱਚੇ ਦੀ ਜਾਂ ਉੱਥੇ ਕੰਮ ਕਰਨ ਵਾਲੇ ਮਿੱਡੇ ਮੀਲ ਵਰਕਰ ਪੀਐਨ ਸਟਾਫ ਕਲਰਕ ਕਿਸੇ ਦੀ ਵੀ ਜਾਨ ਅਸੀਂ ਜਿਹੜੀ ਖਤਰੇ 'ਚ ਨਹੀਂ ਪਾ ਸਕਦੇ ਇਸ ਨੂੰ ਦੇਖਦੇ ਹੋਏ ਐਤਵਾਰ ਤੱਕ ਸਾਰੇ ਵਿਦਿਆਕਰਾਰੇ ਬੰਦ ਪੰਜਾਬ ਹੈ ਉਹ ਹੜ੍ਹਾਂ ਦੇ ਨਾਲ ਜਿਹੜਾ ਜੂਝ ਰਿਹਾ ਇਹ ਸਭ ਤੋਂ ਹੁਣ ਤੱਕ ਦੇ ਪੰਜਾਬ ਦੀ ਹਿਸਟਰੀ ਸਭ ਤੋਂ ਵੱਸ ਫਲਡਸ ਨੇ ਸਾਡੇ ਇਲਾਕੇ ਦੇ ਵਿੱਚ ਵੀ ਪਹਿਲਾਂ ਰਾਵੀ ਦੀ ਮਾਰ ਸੀ ਬਿਆਸ ਦੀ ਮਾਰ ਸੀ ਹੁਣ ਜਿਹੜੀ ਹੈ ਸਤਲੁਜ ਦੀ ਵੀ ਮਾਰ ਹੈ ਚੁਕਲੇ ਅੱਜ ਸਵੇਰੇ ਵੀ ਜੋ ਬਹੁਤ ਜ਼ਿਆਦਾ ਬਰਸਾਤ ਹੋਈ ਔਰ ਇਹ ਨਾਲ ਪਾਖੜੇ ਜਿਹੜਾ ਲੈਵਲ ਹੈ 1678 ਫੁੱਟ ਤੋਂ ਵੀ ਉੱਤੇ ਜਾ ਚੁੱਕਿਆ ਤੇ ਸਿਰਫ ਜਿਹੜਾ ਹੈ ਲਗਭਗ ਪੌਣੇ 2 ਫੁੱਟ ਆਪਣੇ ਖਤਰੇ ਦੇ ਨਿਸ਼ਾਨ ਤੋਂ ਰਹਿ ਗਏ ਉਹਨੂੰ ਦੇਖਦੇ ਹੋ ਸਵੇਰੇ ਅਸੀਂ ਕੰਟਰੋਲਡ ਰੀਲੀਜ਼ ਜਿਹੜੇ ਆ ਇਹਦੇ ਵਿੱਚ ਅਫਵਾਹਾਂ ਤੋਂ ਬਚਣ ਦੀ ਲੋੜ ਹੈ ਕੰਟਰੋਲਡ ਰੀਲੀਜ਼ ਦਾ ਮਤਲਬ ਹੁੰਦਾ ਹੈ ਕਿ ਪੂਰਾ ਕੰਟਰੋਲ ਕਰਕੇ ਉਹਨੂੰ ਰੀਲੀਜ਼ ਕਰ ਰਹੇ ਹਾਂ ਤਾਂ ਕਿ ਜਿਹੜਾ ਹੈ ਬਹੁਤ ਵੱਡੀ ਤਰ੍ਹਾਂ ਜ ਪਾਣੀ ਨਾ ਛੜਨਾ ਪਵੇ 10000 ਕਿਊਸਿਕ ਹੋਰ ਪਾਣੀ ਅਸੀਂ ਡਾਊਨਸਟ੍ਰੀਮ ਜਿਹੜਾ ਹੈ ਵਧਾਇਆ ਇਹ ਵੀ ਜਿਹੜਾ ਹੈ 10000 ਕਿਊਸਿਕ ਇਹ ਵੀ ਕਿਸ਼ਟਾਂ 'ਚ 3000 ਕਿਊਸਿਕ ਫਿਰ 3:30 9:00 ਵਜੇ 3000 ਵਧਾਇਆ ਫਿਰ 10:30 ਵਜੇ ਹੁਣ 11:00 ਵਜੇ 3000 ਹੋਰ ਆਊਗਾ 2000 ਆਊਗਾ ਫਿਰ 3000 ਆਊਗਾ ਤਾਂ ਕਿ ਜਿਹੜਾ ਕੰਟਰੋਲਡ ਰੀਲੀਜ਼ ਹੋਣ ਆਮ ਲੋਕਾਂ ਨੂੰ ਕਿਊ ਜਿੱਥੇ ਦਰਿਆ ਖੁੱਲਾ ਹੈ ਚੌੜਾ ਹੈ ਉੱਥੇ 6 ਤੋਂ 7 ਇੰਚ ਪਾਣੀ ਦਾ ਲੈਵਲ ਵਧੂਗਾ ਤੇ ਜਿੱਥੇ ਕਿਤੇ ਤੰਗ ਹੈ ਉੱਥੇ 1 ਫੁੱਟ ਪਾਣੀ ਦਾ ਲੈਵਲ ਵਧੂਗਾ ਇਹਹੀ ਬੇਨਤੀ ਹੈ ਖਾਸ ਕਰਕੇ ਸਾਡੇ ਇਲਾਕੇ ਵਿੱਚ ਜਿਹੜੀ ਦੋਲਾ ਬਰਾਦਰੀ ਹੈ ਬੇਲਾ ਧਿਆਣੀ ਮੋਜੋਆ ਅਲਪਨਾਮ ਭਲਾਂਣ ਜੋਲ ਪਿੰਡ ਦੇ ਵਿੱਚ 10 ਗਰਾਂ ਉਹਨਾਂ ਨੂੰ ਤੇ ਬੇਲੇ ਵਾਲੇ ਜਿਹੜੇ ਸਾਡੇ ਬੇਲੇ ਆ ਉਹਨਾਂ ਦਾ ਜਿਹੜਾ ਹੈ ਕਨੈਕਟੀਵਿਟੀ ਇੱਥੇ ਕਾਫੀ ਹੈ ਤੇ ਕੱਲ ਵੀ ਮੈਂ ਸੀਗਾ ਹੁਣ ਵੀ ਇਹਨਾਂ ਪਿੰਡਾਂ 'ਚ ਹੀ ਹੋਵਾਂਗੇ ਰਾਤ ਨੂੰ ਥੋੜਾ ਵਾਟਰ ਲੈਵਲ ਘਟਾ ਦਿੰਦੇ ਆ ਕਾਹੀ ਰਾਤ ਨੂੰ ਕਿਤੇ ਵੀ ਕੋਈ ਵੱਡਾ ਜਿਹੜਾ ਹਾਦਸਾ ਜਾਂ ਕੋਈ ਰੈਸਕਿਊ ਕੰਮ ਕਰਨਾ ਹੁਣ ਜਿਹੜਾ ਦਿਨ ਦਾ ਲਹਾ ਲੈ ਕੇ ਅਸਲੀ ਅਸਲੀ ਜਿਹੜਾ ਚੈਲੰਜ ਇਹ ਹੈ ਕਿ ਹੋਰ ਬਰਸਾਤ ਨਾ ਹੋਵੇ ਤੇ ਜਿਹੜਾ ਡੈਮ ਦਾ ਇਨਫਲੋ ਹੈ ਉਹ ਇਸ ਵਕਤ 1 ਲੱਖ ਤੋਂ ਕਿਉਂਕਿ ਤੋਂ ਉੱਤੇ ਚੱਲ ਰਿਹਾ ਉਹ ਘਟ ਜਾਵੇ ਜਦਕਿ ਆਊਟਫਲੋ ਸਿਰ 75000 ਹੈ ਉਹ ਘਟ ਜਾਵੇ ਵਰਖਾ ਨਾ ਮਿਲੇ ਤਾਂ ਕਿ ਸਾਨੂੰ ਥੋੜਾ ਕੁਸ਼ਨ ਮਿਲ ਜਾਵੇ ਕਿ ਅਸੀਂ ਥੋੜਾ ਡੈਮ ਨੂੰ ਖਾਲੀ ਕਰ ਸਕੀਏ ਅ ਫਵਾਂ ਤੋਂ ਬਚਨ ਦੀ ਲੋੜ ਹੈ ਸਾਡੇ ਸਾਰੀ ਸਰਕਾਰ ਪ੍ਰਸ਼ਾਸਨ ਸਾਰੇ ਸਾਰੇ ਸਤਕਾਰਯੋਗ ਬਹੁਤ ਸਭ ਦਾ ਸਾਥ ਮਿਲ ਰਿਹਾ ਸਾਰੇ ਕਾਰਸੇਵ ਵਾਲੇ ਬਾਬਾ ਜੀ ਸਤਨਾਮ ਸਿੰਘ ਦਾ ਸਾਥ ਹੈ ਡੇਰਾ ਬਿਆਸ ਤੋਂ ਵੀ ਜਿਹੜੀਆਂ ਹੈ 500 ਤਰਪਾਲਾਂ ਦੀ ਸੇਵਾ ਜਿਹੜੀ ਹੈ ਉਹ ਆ ਰਹੀ ਹੈ ਸਾਡੇ ਇਲਾਕੇ ਦੇ ਸਾਰੇ ਜਿਹੜੇ ਡਾਕਟਰ ਸਹਿਬਾਨ ਨੇ ਚਾਹੇ ਉਹ ਸਰਕਾਰੀ ਨੇ ਇੱਥੋਂ ਤੱਕ ਕਿ ਪ੍ਰਾਈਵੇਟ ਹਸਪੀਟਲਸ ਨੇ ਆਪਣੀ ਸੇਵਾਵਾਂ ਆਫਰ ਕੀਤੀਆਂ ਨੇ ਕਿ ਕਿਸੇ ਵੀ ਸਥਿਤੀ ਦੇ ਵਿੱਚ ਸਾਡੇ ਕੋਲ ਤੁਸੀਂ ਭੇਜੋ ਸਾਨੂੰ ਕਿਸੇ ਪਿੰਡਾਂ ਚ ਲੈ ਕੇ ਜਾਣਾ ਅਸੀਂ ਜਾਣਨਾ ਸਾਡੇ ਇੱਥੋਂ ਦੇ ਜੁਡੀਸ਼ੀਅਲ ਆਫੀਸਰਸ ਨੇ ਲੀਗਲ ਏਡ ਦੇ ਤੌਰ 'ਤੇ ਉਹਨੀ ਆਪਣੀ ਮਦਦ ਦਿੱਤੀ ਹੈ ਹਰ ਜੀਡੀਐਸ ਯੂਥ ਕਲੱਬ ਸਾਡੇ ਮਦਦ ਕਰ ਰਿਹਾ ਪਿੰਡਾਂ ਦੇ ਸਰਪੰਚ ਬਹੁਤ ਸ਼ਾਨਦਾਰ ਕੰਮ ਕਰ ਰਹੇ ਸਭ ਦੇ ਸਾਥ ਨਾਲ ਪਿਛਲੇ 48 ਘੰਟਿਆਂ 'ਚ ਬੀਤੋ ਵੱਧ ਜਗ੍ਹਾ ਤੇ ਨਹਿਰਾਂ ਦੇ ਬ੍ਰੀਚ ਸੀ ਦਰਿਆਵਾਂ ਦੇ ਵਿੱਚ ਜਿਹੜਾ ਬੰਨ ਜਿਹੜੇ ਬੈਠ ਗਏ ਸੀ ਡੰਗੇ ਟੁੱਟ ਗਏ ਸੀ ਪਰ ਸਭ ਦੇ ਸਾਥ ਨਾਲ ਜਿਹੜਾ ਹੈ ਹਜੇ ਤੱਕ ਕੋਈ ਵੀ ਕਿਤੇ ਵੀ ਮੇਜਰ ਜਿਹੜਾ ਹੈ ਉਹ ਅਨਹੋਣੀ ਨਹੀਂ ਹੋਈ ਤੇ ਇਦਾਂ ਹੀ ਦਸ਼ਮेश ਪਿਤਾ ਕਿਰਪਾ ਰੱਖਣਗੇ ਮਾਤਾ ਰਾਣੀ ਕਿਰਪਾ ਰੱਖੇ